ਬੱਚੇ ਘਰੇ ਬੈਠ ਕੇ ਕੰਪਨੀਆਂ ਚਲਾ ਰਹੇ ਨੇ। ਮਤਲਬ ਏਆਈ ਸਕਿੱਲ ਹੁਣ ਇੰਨੀ ਐਡਵਾਂਸ ਹੋ ਚੁੱਕੀ ਹੈ। ਘਰੇ ਬੈਠ ਕੇ ਅਸੀਂ ਵੈਬਸਾਈਟਾਂ ਬਣਾ ਸਕਦੇ ਹਾਂ, ਘਰੇ ਬੈਠ ਕੇ ਅਸੀਂ ਆਪਣਾ ਪ੍ਰੋਡਕਟ ਵੇਚ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ ਅਗਰ ਤੁਹਾਡੇ ਕੋਲ ਪ੍ਰੋਪਰ ਸਕਿੱਲ ਹੈ। ਖੇਤੀਬਾੜੀ, ਐਗਰੀਕਲਚਰ ਹੈ। ਐਗਰੀਕਲਚਰ ਦੇ ਵਿੱਚ ਜਿਵੇਂ ਅੱਜ ਕੱਲ੍ਹ ਬੜੀਆਂ ਪ੍ਰੋਬਲਮਸ ਆ ਰਹੀਆਂ ਨੇ, ਫਸਲਾਂ ਨੂੰ ਬਿਮਾਰੀ ਲੱਗ ਰਹੀ ਹੈ, ਬਰਬਾਦ ਹੋ ਰਹੇ ਆ ਜਾਂ ਹੜ੍ਹ ਆ ਰਹੇ ਨੇ। ਅਗਰ ਇਹਨਾਂ ਚੀਜ਼ਾਂ ਦਾ ਡਾਟਾ ਪਹਿਲਾਂ ਹੀ ਅਵੇਲੇਬਲ ਹੋਏਗਾ ਤਾਂ ਜਿਹੜੇ ਐਡਵਾਂਸ ਸਿਸਟਮ ਨੇ ਉਹ ਟ੍ਰੇਨ ਕੀਤੇ ਜਾ ਸਕਦੇ ਨੇ। ਐਡਵਾਂਸ ਸਿਸਟਮ ਮਤਲਬ ਜਿਹੜੀਆਂ ਮਸ਼ੀਨਾਂ ਨੇ, ਇਹ ਟੈਕਨੀਕਸ ਦੇ ਥਰੂ ਟ੍ਰੇਨ ਕੀਤੀਆਂ ਜਾ ਸਕਦੀਆਂ ਨੇ, ਜਿਹੜੀਆਂ ਕੀ ਕਰਨਗੀਆਂ, ਪਹਿਲਾਂ ਹੀ ਅਗਰ ਕੋਈ ਪ੍ਰੋਬਲਮ ਆਉਣ ਵਾਲੀ ਹੈ, ਕੋਈ ਬਿਮਾਰੀ ਹੈ, ਕੋਈ ਫਲੱਡ ਹੈ ਜਾਂ ਇਨਸਾਨ ਨੂੰ ਵੀ ਅਗਰ ਕੋਈ ਬਿਮਾਰੀ ਹੈ, ਉਹ ਪਹਿਲਾਂ ਹੀ ਪ੍ਰੈਡਿਕਟ ਕਰ ਦੇਣਗੀਆਂ। ਤਾਂ ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀਆਂ ਜਿਹੜੀਆਂ ਮੂਲ ਸਮੱਸਿਆਵਾਂ ਨੇ, ਉਹ ਚਾਹੇ ਤੁਸੀਂ ਆਬਾਦੀ ਦੀ ਲਾ ਲਓ ਜਾਂ ਪਾਣੀ ਦੀ ਲਾ ਲਓ। ਪਾਣੀ, ਸਾਡੇ ਕੋਲ ਪਾਣੀ ਇੱਕ ਤਾਂ ਕੈਮੀਕਲ ਵਾਲਾ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ, ਪਾਣੀ ਸਾਫ਼ ਨਹੀਂ ਹੈਗਾ ਪੀਣ ਯੋਗ, ਅਤੇ ਦੂਜਾ ਪਾਣੀ ਘੱਟ ਰਿਹਾ ਵਾ ਧਰਤੀ ਥੱਲੇ, ਜੋ ਸਾਇੰਟੀਫਿਕ ਰਿਪੋਰਟਸ ਆ ਰਹੀਆਂ ਨੇ। ਅਤੇ ਤੀਸਰਾ ਆਹ ਫਲੱਡ ਦੀ ਸਮੱਸਿਆ ਆਈ ਹੈ ਰੀਸੈਂਟਲੀ, ਜਿਸ ਵਿੱਚ ਕਾਫੀ ਨੁਕਸਾਨ ਝੱਲਣਾ ਪਿਆ ਹੈ। ਅਤੇ ਹੋਰ ਤਰ੍ਹਾਂ ਦੀ ਅੱਜ ਕੱਲ੍ਹ ਕੈਂਸਰ ਦੀ ਬਹੁਤ ਪੰਜਾਬ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਤੋ ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ, ਇਸ ਨੂੰ ਏਆਈ ਦੇ ਸਿਸਟਮ ਨਾਲ ਬਹੁਤ ਸਮੇਂ ਤੋਂ ਪਹਿਲਾਂ ਹੀ ਡਿਟੈਕਟ ਕੀਤਾ ਜਾ ਸਕਦਾ ਹੈ।
ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਜਦੋਂ ਵੀ ਅਸੀਂ ਆਪਣੀ ਜ਼ਿੰਦਗੀ 'ਚ ਸਮਾਂ ਬਤੀਤ ਕਰਦੇ ਹਾਂ ਤਾਂ ਉਸ ਸਮੇਂ ਨੂੰ ਅਸੀਂ ਆਪਣੇ ਮਨ ਪਰਚਾਵੇ ਲਈ ਲਗਾਉਂਦੇ ਹਾਂ, ਜਿਸ ਕਰਕੇ ਅਸੀਂ ਸੋਸ਼ਲ ਮੀਡੀਆ ਦੀ ਵਰਤੋਂ ਰੀਲਾਂ ਆਦਿ ਵੇਖਣ ਲਈ ਕਰਦੇ ਹਾਂ, ਪਰ ਜੋ ਮਹੱਤਵਪੂਰਨ ਚੀਜ਼ਾਂ ਹੁੰਦੀਆਂ ਨੇ, ਜੋ ਕੰਮ ਹੁੰਦੇ ਨੇ, ਉਹਨਾਂ ਨੂੰ ਕਰਨ ਨੂੰ ਅਸੀਂ ਪਰਹੇਜ਼ ਕਰਦੇ ਹਾਂ। ਤੇ ਇਸੇ ਅਹਿਮੀਅਤ ਨੂੰ ਦੇਖਦੇ ਹਾਂ ਅਸੀਂ ਅੱਜ ਗੱਲਬਾਤ ਕਰਨ ਲੱਗੇ ਹਾਂ ਏਆਈ ਬਾਰੇ, ਇਸ ਦੇ ਭਵਿੱਖ ਬਾਰੇ, ਜਿਸ ਬਾਰੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਨਵਪ੍ਰੀਤ ਸਿੰਘ ਤੁੰਗ, ਜੋ ਕਿ ਗਲੈਕਸੀ ਰੋਬੋਟਿਕਸ ਜੋ ਐਜੂਟੈਕ ਸਟਾਰਟਅਪ ਆ ਉਸ ਦੇ ਅਧੀਨ ਇਹ ਕੰਮ ਕਰ ਰਹੇ ਨੇ, ਏਆਈ ਮੈਂਟੋਰ ਨੇ। ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ। ਤੇ ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਡਿਸਕਸ਼ਨ ਦੀ ਕਿ ਏਆਈ ਦਾ ਜੇ ਅਸੀਂ ਗਲੋਬਲ ਲੈਵਲ ਤੇ ਦੇਖੀਏ ਤਾਂ ਕੀ ਕੀ ਏਆਈ ਦੇ ਪੱਧਰ ਤੇ ਕੰਮ ਹੋ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ ਜੀ। ਜਿਸ ਤਰ੍ਹਾਂ ਕਿ ਸਵਾਲ ਕੀਤਾ ਗਿਆ ਹੈ ਕਿ ਏਆਈ ਦਾ ਗਲੋਬਲ ਪੱਧਰ 'ਤੇ ਕੀ ਸਕੋਪ ਆ। ਅਗਰ ਆਪਾਂ ਏਆਈ ਦੀ ਗੱਲ ਕਰੀਏ, ਥੋੜ੍ਹਾ ਜਿਹਾ ਇਤਿਹਾਸ ਦੇ ਵਿੱਚ ਜਾਈਏ ਤਾਂ ਏਆਈ ਦੀ ਜਿਹੜੀ ਸ਼ੁਰੂਆਤ ਹੈ ਇਹ ਲਗਭਗ 1950-60 ਦੇ ਲਗਭਗ ਉਹ ਸਮਾਂ ਸੀ ਜਦੋਂ ਪਹਿਲੀ ਵਾਰ ਏਆਈ ਜੋ ਟਰਮ ਹੈ ਇਹ ਸਾਡੇ ਸਾਹਮਣੇ ਆਈ ਸੀ। ਅਤੇ ਹੌਲੀ ਹੌਲੀ ਸਮਾਂ ਬੀਤਿਆ, ਏਆਈ ਕੰਪਿਊਟਰਾਂ ਰਾਹੀਂ, ਇਲੈਕਟ੍ਰੋਨਿਕਸ ਰਾਹੀਂ, ਡਿਜੀਟਲ ਸਿਸਟਮ ਰਾਹੀਂ, IT ਰਾਹੀਂ ਅੱਗੇ ਵਧੀ ਅਤੇ ਜੋ ਅੱਜ ਅਸੀਂ ਏਆਈ ਦਾ ਰੂਪ ਦੇਖ ਰਹੇ ਹਾਂ, ਇਹ ਇੱਕ ਐਡਵਾਂਸ ਵਰਜਨ ਹੈ ਜਿਸ ਵਿੱਚ ਲਗਭਗ ਦੁਨੀਆ ਦੇ ਜਿੰਨੇ ਵੀ ਵੱਡੇ ਮੁਲਕ ਨੇ, ਅਮਰੀਕਾ, ਯੂਰਪ, ਕੈਨੇਡਾ ਜਾਂ ਹੋਰ ਵੀ ਜਿੰਨੇ ਵੱਡੇ ਮੁਲਕ ਨੇ, ਚਾਈਨਾ, ਰੂਸ, ਇੰਡੀਆ, ਬਹੁਤ ਵੱਡੇ ਪੱਧਰ 'ਤੇ ਇਨਵੈਸਟਮੈਂਟ ਕਰ ਰਹੇ ਨੇ। ਕਿਉਂਕਿ ਜਿਸ ਤਰ੍ਹਾਂ ਕਿ ਸਮੇਂ ਦੇ ਹਾਲਾਤ ਦੱਸ ਰਹੇ ਨੇ ਕਿ ਆਉਣ ਵਾਲਾ ਸਮਾਂ ਇਹ ਡਿਜੀਟਲ ਦਾ ਸਮਾਂ ਹੈ। ਪਿਛਲੀਆਂ ਸਦੀਆਂ ਵਿੱਚ ਆਪਾਂ ਦੇਖਿਆ ਕਿ ਸਮੇਂ ਜੋ ਇੰਡਸਟਰੀ ਸੀ ਅਲੱਗ-ਅਲੱਗ ਤਰੀਕੇ ਨਾਲ ਅੱਗੇ ਵਧੀ ਹੈ। ਜਿਹੜਾ ਹੁਣ ਇੱਕ ਯੁੱਗ ਆ ਰਿਹਾ ਆਉਣ ਵਾਲਾ, ਹੁਣ ਤੋਂ ਜਾਂ ਹੁਣ ਸਮਾਂ ਚੱਲ ਰਿਹਾ ਜਾਂ ਅੱਗੇ ਜਿਹੜਾ 100 ਤੋਂ 200 ਜਾਂ 300 ਸਾਲ ਆ ਰਿਹਾ, ਇਹ ਪੂਰੇ ਦਾ ਪੂਰਾ AI ਯੁੱਗ ਆ। ਇਹ ਆਪਾਂ ਇਸ ਨੂੰ ਕਹਿ ਸਕਦੇ ਹਾਂ ਇਹ ਇੱਕ ਨਵੀਂ ਸਦੀ ਹੈ, ਇੱਕ ਨਵੀਂ ਦੁਨੀਆ ਜਿਸ ਦੇ ਵਿੱਚ ਹਰ ਇੱਕ ਚੀਜ਼ AI ਦੇ ਨਾਲ ਹੋਵੇਗੀ ਅਤੇ ਵੱਡੇ ਵੱਡੇ ਮੁਲਕਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਇਸ ਦੇ ਵਿੱਚ ਬਹੁਤ ਪੈਸਾ ਲਾ ਰਹੀਆਂ ਨੇ। ਜਾਂ ਤੁਸੀਂ ਅਲੱਗ-ਅਲੱਗ ਏਰੀਏ ਦੀ ਗੱਲ ਕਰ ਲਓ, ਤੁਸੀਂ ਹੈਲਥ ਕੇਅਰ ਦੀ ਗੱਲ ਕਰ ਲਓ, ਤੁਸੀਂ ਖੇਤੀਬਾੜੀ ਦੀ ਗੱਲ ਕਰ ਲਓ, ਤੁਸੀਂ ਆਟੋਮੇਸ਼ਨ ਸਿਸਟਮ ਦੀ ਗੱਲ ਕਰ ਲਓ ਜਾਂ ਵੱਡੀਆਂ ਵੱਡੀਆਂ ਜਿਹੜੀਆਂ ਇੰਡਸਟਰੀਜ਼ ਨੇ, ਕੰਪਿਊਟਰ ਇੰਡਸਟਰੀਜ਼ ਨੇ, ਜਿਸ ਤਰ੍ਹਾਂ ਕਿ ਗੂਗਲ ਹੈ, ਫੇਸਬੁੱਕ ਹੈ, ਐਮਾਜ਼ੋਨ ਹੈ, ਇਸੇ ਤਰ੍ਹਾਂ ਹੀ ਜਿਹੜੀਆਂ ਹੋਰ IT industries ਨੇ ਬਹੁਤ ਪੈਸਾ ਲਾ ਰਹੀਆਂ ਨੇ AI ਦੇ ਵਿੱਚ, ਤਾਂ ਕਿ ਜੋ ਜਿਹੜੇ ਸਿਸਟਮ ਕਰੰਟ ਚੱਲ ਰਹੇ ਨੇ ਇਸ ਨੂੰ ਇੰਨਾ ਕੁ ਅਪਗ੍ਰੇਡ ਕੀਤਾ ਜਾ ਸਕੇ ਤਾਂ ਕਿ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਹੋਰ ਅੱਛੇ ਪੱਧਰ 'ਤੇ ਉਸਨੂੰ ਲਿਜਾਇਆ ਜਾ ਸਕੇ।
ਜੇ ਅਸੀਂ ਇਸ ਦੀ ਸ਼ੁਰੂਆਤ ਦੀ ਗੱਲ ਕਰੀਏ ਕਿ AI ਹੈ ਜਿਹੜਾ, ਇਹ ਕਿਵੇਂ ਸ਼ੁਰੂ ਹੋਇਆ ਸੀਗਾ, ਇਨਸਾਨ ਨੇ ਇਸ ਬਾਰੇ ਕਿਵੇਂ ਸੋਚਿਆ ਸੀਗਾ ਤੇ ਅੱਜ ਜੋ ਇਹ ਜਿਸ ਸਥਾਨ ਤੇ ਮੌਜੂਦ ਆ, ਇਹ ਕਿਵੇਂ ਇੱਥੇ ਤੱਕ ਪਹੁੰਚਿਆ?
ਦੇਖੋ ਜੀ, AI ਦੀ ਅਗਰ ਆਪਾਂ ਫੰਡਾਮੈਂਟਲ ਅੰਡਰਸਟੈਂਡਿੰਗ ਦੀ ਗੱਲ ਕਰੀਏ, ਇੱਕ ਫੰਡਾਮੈਂਟਲ ਇਹ ਹੈ ਕੀ ਚੀਜ਼ ਹੈ? AI ਦਾ ਮਤਲਬ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ। ਜਿਸ ਤਰ੍ਹਾਂ ਕਿ ਅਸੀਂ ਮਨੁੱਖ ਆ, ਮਨੁੱਖ ਕੀ ਹੈ? ਇੱਕ ਕੁਦਰਤੀ ਇੰਟੈਲੀਜੈਂਟ ਹੈ, ਨੈਚੁਰਲੀ ਇੰਟੈਲੀਜੈਂਸ ਹਿਊਮਨ ਬੀਇੰਗ ਹੈ। ਬਟ ਜਦੋਂ ਇਹੀ ਇੰਟੈਲੀਜੈਂਸ ਅਸੀਂ ਮਸ਼ੀਨ ਦੇ ਵਿੱਚ ਐਂਟਰ ਕਰਦੇ ਹਾਂ, ਮਸ਼ੀਨ ਦੇ ਵਿੱਚ ਪਾਉਂਦੇ ਹਾਂ, ਉਸ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਕਿਹਾ ਜਾਂਦਾ ਹੈ। ਦੂਸਰੇ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਮਸ਼ੀਨ ਨੂੰ ਅਗਰ ਇੰਟੈਲੀਜੈਂਟ ਬਣਾਉਣਾ, ਜਿਹੜੀ ਕਿ ਹਿਊਮਨ ਦੀ ਤਰ੍ਹਾਂ ਬਿਹੇਵ ਕਰੇ, ਹਿਊਮਨ ਦੀ ਤਰ੍ਹਾਂ ਸੋਚੇ, ਹਿਊਮਨ ਦੀ ਤਰ੍ਹਾਂ ਡਿਸੀਜਨ ਲਵੇ, ਤਾਂ ਉਹ ਉਸਨੂੰ AI ਕਿਹਾ ਜਾਂਦਾ ਹੈ। ਅਤੇ ਇਸੇ ਤਰ੍ਹਾਂ ਹੀ AI ਦੇ ਅਲੱਗ-ਅਲੱਗ ਰੂਪ ਨੇ ਜੀ। ਸਾਡੇ ਕੋਲ ਜਿਸ ਤਰ੍ਹਾਂ ਆਪਾਂ ਇਨਸਾਨ ਹੈ, ਕੋਈ ਘੱਟ ਇੰਟੈਲੀਜੈਂਟ ਹੈ, ਕੋਈ ਠੀਕ ਠਾਕ ਇੰਟੈਲੀਜੈਂਟ ਹੈ, ਕੋਈ ਬਹੁਤ ਇੰਟੈਲੀਜੈਂਟ ਹੈ। ਇਸੇ ਤਰ੍ਹਾਂ ਹੀ ਮਸ਼ੀਨਸ ਨੇ। ਮਸ਼ੀਨਸ ਨੂੰ ਇੰਟੈਲੀਜੈਂਟ ਬਣਾਉਣ ਲਈ ਅਲੱਗ-ਅਲੱਗ ਟੈਕਨੀਕਸ ਨੇ, ਕੋਈ ਬਹੁਤ ਐਡਵਾਂਸ ਟੈਕਨੀਕਸ ਨੇ, ਕੋਈ ਨੋਰਮਲ ਨੇ ਅਤੇ ਕੋਈ ਬਹੁਤ ਜਿਹੜੇ ਘੱਟ ਇੰਟੈਲੀਜੈਂਟ ਨੇ, ਤਾਂ ਮਸ਼ੀਨ ਵੀ ਉਸੇ ਲੈਵਲ ਦੀ ਇੰਟੈਲੀਜੈਂਸ ਬਣਦੀ ਹੈ।
ਜਿਹੜਾ AI ਹੈ ਜੀ, ਜਦੋਂ ਅਸੀਂ AI ਨੂੰ ਡਾਟਾ ਫੀਡ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਤਾਂ ਉਹ ਬਿਹਤਰ ਹੁੰਦਾ ਜਾਂਦਾ। ਕੀ ਡਾਟਾ ਹੀ ਇੱਕ ਇਕਲੌਤਾ ਫੈਕਟਰ ਆ ਜਿਹੜਾ AI ਨੂੰ ਵਧੀਆ ਬਣਾਉਂਦਾ?
ਬਿਲਕੁਲ ਜੀ, ਡੇਟਾ ਇੱਕ ਐਸੀ ਚੀਜ਼ ਆ, ਡੇਟਾ ਮਤਲਬ ਅਗਰ ਆਪਾਂ ਕੁਛ ਦਹਾਕੇ ਪਹਿਲਾਂ ਜਾਈਏ, ਮਤਲਬ ਡੇਟਾ ਬਾਰੇ ਬਹੁਤ ਜ਼ਿਆਦਾ ਗੱਲ ਨਹੀਂ ਹੁੰਦੀ ਸੀ ਜਿਸ ਤਰੀਕੇ ਨਾਲ ਮੌਜੂਦਾ ਸਮੇਂ ਦੇ ਵਿੱਚ ਹੋ ਰਹੀ ਹੈ। ਬੇਸਿਕਲੀ ਹੋ ਕੀ ਰਿਹਾ, ਕੋਈ ਵੀ ਚੀਜ਼ ਹੈ ਦੁਨੀਆ ਦੇ ਵਿੱਚ, ਉਹ ਹੈ ਕੀ ਹੈ? ਉਹ ਡੇਟਾ ਹੈ। ਆਪਾਂ ਕਿਸੇ ਵੀ ਚੀਜ਼ ਨੂੰ ਦੁਨੀਆ ਦੇ ਵਿੱਚ, ਤੁਸੀਂ ਹੈ ਜਾਂ ਮੈਂ ਹਾਂ, ਕੋਈ ਵੀ ਹੈ, ਅਸੀਂ ਉਸਨੂੰ ਡਿਫਾਈਨ ਕਰਨਾ ਹੋਵੇ ਤਾਂ ਉਹ ਡਾਟਾ ਦੇ ਥਰੂ ਹੁੰਦਾ ਹੈ। ਤਾਂ ਹੁਣ ਹੋ ਕੀ ਰਿਹਾ, ਅਗਰ ਜਿਵੇਂ ਮੈਂ, ਮੇਰਾ ਦਿਮਾਗ ਹੈ ਜਾਂ ਤੁਹਾਡਾ ਦਿਮਾਗ ਹੈ ਜਾਂ ਕਿਸੇ ਦਾ ਵੀ ਦਿਮਾਗ ਹੈ, ਆਪਣਾ ਬ੍ਰੇਨ ਵਿੱਚ ਕੀ ਹੈ? ਬ੍ਰੇਨ ਵਿੱਚ ਡੇਟਾ ਹੈ। ਅਗਰ ਸੇਮ ਡੇਟਾ ਅਸੀਂ ਮਸ਼ੀਨ ਦੇ ਅੰਦਰ ਫੀਡ ਕਰ ਦੇਵਾਂਗੇ, ਉਸ ਲੈਵਲ ਦੀ ਇੰਟੈਲੀਜੈਂਸ ਮਸ਼ੀਨ ਅਚੀਵ ਕਰ ਲਵੇਗੀ। ਉਹ ਸਾਡੀ ਤਰ੍ਹਾਂ ਹੀ ਬਿਹੇਵ ਕਰੇਗੀ, ਸਾਡੀ ਤਰ੍ਹਾਂ ਹੀ ਸੋਚੇਗੀ, ਸਾਡੀ ਤਰ੍ਹਾਂ ਹੀ ਡਿਸਾਈਡ ਕਰੇਗੀ। ਸੋ ਡੇਟਾ ਅਲੱਗ-ਅਲੱਗ ਤਰ੍ਹਾਂ ਦਾ ਡੇਟਾ ਹੈ। ਡੇਟਾ ਚਾਹੇ ਤੁਸੀਂ ਐਗਜ਼ਾਮਪਲ ਲੈ ਲਓ, ਖੇਤੀਬਾੜੀ, ਐਗਰੀਕਲਚਰ ਹੈ। ਐਗਰੀਕਲਚਰ ਦੇ ਵਿੱਚ ਜਿਵੇਂ ਅੱਜ ਕੱਲ੍ਹ ਬੜੀਆਂ ਪ੍ਰੋਬਲਮਸ ਆ ਰਹੀਆਂ ਨੇ, ਫਸਲਾਂ ਨੂੰ ਬਿਮਾਰੀ ਲੱਗ ਰਹੀ ਹੈ, ਬਰਬਾਦ ਹੋ ਰਹੇ ਆ ਜਾਂ ਹੜ੍ਹ ਆ ਰਹੇ ਨੇ। ਅਗਰ ਇਹਨਾਂ ਚੀਜ਼ਾਂ ਦਾ ਡਾਟਾ ਪਹਿਲਾਂ ਹੀ ਅਵੇਲੇਬਲ ਹੋਏਗਾ ਤਾਂ ਜਿਹੜੇ ਐਡਵਾਂਸ ਸਿਸਟਮ ਨੇ ਉਹ ਟ੍ਰੇਨ ਕੀਤੇ ਜਾ ਸਕਦੇ ਨੇ। ਐਡਵਾਂਸ ਸਿਸਟਮ ਮਤਲਬ ਜਿਹੜੀਆਂ ਮਸ਼ੀਨਾਂ ਨੇ, ਇਹ ਟੈਕਨੀਕਸ ਦੇ ਥਰੂ ਟ੍ਰੇਨ ਕੀਤੀਆਂ ਜਾ ਸਕਦੀਆਂ ਨੇ, ਜਿਹੜੀਆਂ ਕੀ ਕਰਨਗੀਆਂ, ਪਹਿਲਾਂ ਹੀ ਅਗਰ ਕੋਈ ਪ੍ਰੋਬਲਮ ਆਉਣ ਵਾਲੀ ਹੈ, ਕੋਈ ਬਿਮਾਰੀ ਹੈ, ਕੋਈ ਫਲੱਡ ਹੈ ਜਾਂ ਇਨਸਾਨ ਨੂੰ ਵੀ ਅਗਰ ਕੋਈ ਬਿਮਾਰੀ ਹੈ, ਉਹ ਪਹਿਲਾਂ ਹੀ ਪ੍ਰੈਡਿਕਟ ਕਰ ਦੇਣਗੀਆਂ। ਸੋ ਡੇਟਾ ਦਾ ਜਿਹੜਾ ਯੂਜ਼ ਹੈ ਉਹ ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਫੀਲਡ ਦੇ ਵਿੱਚ ਹੋ ਰਿਹਾ ਹੈ।
ਜੇ ਅਸੀਂ ਭਾਰਤ ਦਾ ਸਥਾਨ ਦੇਖਣਾ ਹੋਵੇ AI ਦੇ ਮੌਕੇ ਤੇ, ਤੇ ਇਸ ਦੇ ਕੰਪੈਰੀਜ਼ਨ 'ਚ ਜੇ ਬਾਕੀ ਦੇਸ਼ ਹੋਣ ਤਾਂ ਉਹ ਕਿੱਥੇ ਸਟੈਂਡ ਕਰਦੇ ਨੇ ਤੇ ਭਾਰਤ ਦਾ ਕੀ ਭਵਿੱਖ?
ਦੇਖੋ ਜੀ, ਜੋ ਕਰੰਟਲੀ ਭਾਰਤ ਦੀ ਪ੍ਰੋਗਰੈਸ ਹੋ ਰਹੀ ਹੈ ਉਹ ਬਹੁਤ ਹੀ ਅੱਛੇ ਸਪੀਡ ਨਾਲ ਚੱਲ ਰਿਹਾ ਕੰਮ। ਭਾਰਤ ਸਰਕਾਰ ਵੱਲੋਂ ਬਹੁਤ ਪ੍ਰੋਗਰਾਮਸ ਲਾਂਚ ਕੀਤੇ ਗਏ ਨੇ, ਜਿਸ ਵਿੱਚ ਵਿਕਸਿਤ ਭਾਰਤ ਹੈ 2047। ਉਸ ਪ੍ਰੋਗਰਾਮ ਤਹਿਤ ਜੋ ਅਲੱਗ-ਅਲੱਗ ਸਟਾਰਟਅਪ, ਅੱਜ ਕੱਲ੍ਹ ਅਗਰ ਤੁਸੀਂ ਸੁਣਿਆ ਹੋਵੇਗਾ, ਸਟਾਰਟਅਪ ਦਾ ਬਹੁਤ ਜ਼ਿਆਦਾ ਕਲਚਰ ਹੈ। ਸਟਾਰਟਅਪ ਮੀਨਸ ਨਵੀਆਂ ਕੰਪਨੀਆਂ ਜੋ ਲਾਂਚ ਕੀਤੀਆਂ ਜਾ ਰਹੀਆਂ ਨੇ ਅਲੱਗ-ਅਲੱਗ ਬੰਦਿਆਂ ਵੱਲੋਂ। ਬੱਚੇ ਘਰੇ ਬੈਠ ਕੇ ਕੰਪਨੀਆਂ ਚਲਾ ਰਹੇ ਨੇ, ਮਤਲਬ ਇਹ ਸਕਿੱਲ ਹੁਣ ਇੰਨੀ ਐਡਵਾਂਸ ਹੋ ਚੁੱਕੀ ਹੈ। ਘਰੇ ਬੈਠ ਕੇ ਅਸੀਂ ਵੈਬਸਾਈਟਾਂ ਬਣਾ ਸਕਦੇ ਹਾਂ, ਘਰੇ ਬੈਠ ਕੇ ਅਸੀਂ ਆਪਣਾ ਪ੍ਰੋਡਕਟ ਵੇਚ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ ਅਗਰ ਤੁਹਾਡੇ ਕੋਲ ਪ੍ਰੋਪਰ ਸਕਿੱਲ ਹੈ। ਹੁਣ ਡਿਜ਼ਾਈਨ ਦੇ ਵਿੱਚ ਵੀ ਬਹੁਤ ਇਹ ਸਕਿੱਲਸ ਨੇ, ਜਿਸ ਤਰ੍ਹਾਂ ਫੋਟੋ ਡਿਜ਼ਾਈਨ ਕਰਨਾ ਹੈ, ਆਪਾਂ ਕੋਈ ਪੈਂਫਲੇਟ ਬਣਾਉਣਾ ਹੈ, ਕੋਈ ਕੁਛ ਵੀ ਬਣਾਉਣਾ, ਕੋਈ ਵੀ ਕਾਰਡ ਬਣਾਉਣਾ ਹੈ, ਕੁਛ ਵੀ ਹੈ, AI ਦੀ ਟੈਕਨੀਕ ਨਾਲ ਇਹ ਚੀਜ਼ ਮਿੰਟਾਂ ਸਕਿੰਟਾਂ ਵਿੱਚ ਹੋ ਰਹੀ ਹੈ। ਤਾਂ ਬਹੁਤ ਬੱਚੇ ਅੱਜ ਕੱਲ੍ਹ ਵੀਡੀਓ ਐਡੀਟਿੰਗ ਦਾ ਬਹੁਤ ਹੈ, ਰੀਲਾਂ ਦਾ ਜਿਸ ਤਰ੍ਹਾਂ ਅੱਜ ਕੱਲ੍ਹ ਟ੍ਰੈਂਡਿੰਗ ਬਹੁਤ ਨੇ ਰੀਲਸ। ਰੀਲਸ ਨੂੰ ਕੌਣ ਬਣਾ ਰਿਹਾ? ਬੱਚੇ ਬਣਾ ਰਹੇ ਨੇ AI ਨੂੰ ਯੂਜ਼ ਕਰਕੇ, ਉਸ ਤੋਂ ਬਹੁਤ ਜ਼ਿਆਦਾ ਪੈਸਾ ਵੀ ਕਮਾਇਆ ਜਾ ਰਿਹਾ। ਸੋ ਇੱਕ ਤਰੀਕੇ ਨਾਲ AI ਦਾ ਬਹੁਤ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਯੂਜ਼ ਹੈ। ਸੋ ਜੋ ਮੇਨ ਫੰਡਾਮੈਂਟਲ ਚੀਜ਼ ਹੈ ਉਹ ਸਕਿੱਲ ਸਿੱਖਣ ਦੀ ਹੈ। ਅਗਰ AI ਦੀ ਆਪਾਂ ਸਕਿੱਲ ਸਿੱਖੀਏ ਤਾਂ ਅਸੀਂ ਡੈਫੀਨੇਟਲੀ ਜ਼ਿੰਦਗੀ ਦੇ ਵਿੱਚ ਬਹੁਤ ਅੱਛਾ ਮੁਕਾਮ ਹਾਸਲ ਕਰ ਸਕਦੇ
ਪੰਜਾਬ ਕਿੱਥੇ ਸਟੈਂਡ ਕਰ ਰਿਹਾ?
ਹਾਂ। ਦੇਖੋ ਜੀ, ਜੋ ਕਰੰਟ ਪੰਜਾਬ ਦੀ ਸਿਚੁਏਸ਼ਨ ਹੈ, ਪੰਜਾਬ ਹੌਲੀ ਹੌਲੀ ਤਰੱਕੀ ਕਰ ਰਿਹਾ। AI ਅਜੇ AI ਉਸ ਲੈਵਲ 'ਤੇ ਸਾਡੀ ਈਕੋ ਸਿਸਟਮ ਦਾ ਜਾਂ ਸਾਡੀ ਸੁਸਾਇਟੀ ਦਾ ਜੀ ਉਸ ਤਰ੍ਹਾਂ ਹਿੱਸਾ ਨਹੀਂ ਬਣਿਆ ਜਿਸ ਤਰ੍ਹਾਂ ਦੁਨੀਆ ਪੱਧਰ 'ਤੇ ਕੰਮ ਚੱਲ ਰਿਹਾ। ਤਾਂ ਹੌਲੀ ਹੌਲੀ ਇਹ ਜਿਹੜਾ AI ਦੀ ਜਾਣਕਾਰੀ ਹੈ, AI ਦਾ ਅਵੇਅਰਨੈਸ ਹੈ, ਹੌਲੀ ਹੌਲੀ ਪੰਜਾਬ ਦੇ ਵਿੱਚ ਵੀ ਹੌਲੀ ਹੌਲੀ ਫੈਲ ਰਿਹਾ ਹੈ। ਬੱਚੇ ਇਸ ਨਾਲ ਜੁੜ ਰਹੇ ਨੇ। ਸਾਡੀ ਵੀ ਇਹੀ ਕੋਸ਼ਿਸ਼ ਹੈ ਜਾਂ ਸਾਡੀ ਸੰਸਥਾ ਹੈ ਗਲੈਕਸੀ ਰੋਬੋਟਿਕਸ ਹੈ, ਸਾਡੀ ਵੀ ਇਹੀ ਟਾਰਗੇਟਸ ਨੇ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇਸ AI skill ਨਾਲ ਜੋੜਿਆ ਜਾਵੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਆਉਣ ਵਾਲੀ ਜਿਹੜਾ ਨਵਾਂ ਯੁੱਗ ਹੈ, ਨਵੀਂ ਦੁਨੀਆ ਹੈ, ਉਹ ਡਿਜੀਟਲ ਦੀ ਦੁਨੀਆ ਹੈ, ਉੱਥੇ ਸਾਡੇ ਬੱਚੇ ਵੀ ਉਹ ਜਿਹੜੀ ਪ੍ਰੋਗਰੈਸ ਹੋਣੀ ਹੈ, ਜਿਹੜਾ ਸਕਸੈਸ ਹੋਣਾ, ਜੋ ਅੱਗੇ ਦੁਨੀਆ ਨੇ ਵਧਣਾ, ਉਸ ਗਰੋਇੰਗ ਦੁਨੀਆ ਦਾ ਸਾਡੇ ਬੱਚੇ ਵੀ ਹਿੱਸਾ ਬਣ ਸਕਣ।
ਜਿਵੇਂ ਤੁਸੀਂ ਐਗਰੀਕਲਚਰ ਦੀ ਗੱਲ ਕੀਤੀ ਸੀ ਕਿ ਇਸ ਫੀਲਡ 'ਚ AI ਦੀ ਵਰਤੋਂ ਹੋਊਗੀ ਭਵਿੱਖ ਦੇ ਵਿੱਚ, ਜੇ ਅਸੀਂ ਪੰਜਾਬ ਦੀ ਉਦਾਹਰਨ ਲਈਏ ਤਾਂ ਜਿਵੇਂ ਇੱਧਰ ਦੇ ਜਿਹੜੇ ਲੋਕ ਨੇ ਉਹ ਸ਼ਾਇਦ ਇਸ ਪੱਖੋਂ ਅਵੇਅਰ ਨਹੀਂ ਹੈਗੇ, ਜਾਂ ਜਿਹੜੇ ਗਰੀਬ ਨੇ ਉਹ ਆਉਣ ਵਾਲੇ ਸਮੇਂ 'ਚ AI ਦੀ ਵਰਤੋਂ ਕਰਦੇ ਨਹੀਂ ਦਿਖਾਈ ਦੇ ਸਕਦੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਕੀ ਵਾਕਿਆ ਹੀ ਇਹਦੀ ਵਰਤੋਂ ਕਰਨਗੇ?
ਹਾਂਜੀ, ਦੇਖੋ, ਅਗਰ ਥੋੜ੍ਹਾ ਜਿਹਾ ਆਪਾਂ ਇਤਿਹਾਸ ਦੇ ਵਿੱਚ ਜਾਈਏ, ਕਦੇ ਸਮਾਂ ਸੀ ਲੋਕ ਸਾਰਾ ਕੰਮ ਪੈਨ ਪੇਪਰ 'ਤੇ ਹੁੰਦਾ ਸੀ। ਫਿਰ ਕੰਪਿਊਟਰ ਆਏ, ਸੋਚਿਆ ਸੀ ਕੰਪਿਊਟਰ ਸ਼ਾਇਦ ਇਸ ਲੈਵਲ 'ਤੇ ਨਹੀਂ ਜਾਣਗੇ, ਕੰਪਿਊਟਰ ਲੋਕਾਂ ਨੇ ਯੂਜ਼ ਕੀਤੇ। ਫਿਰ ਕੰਪਿਊਟਰ ਤੋਂ ਬਾਅਦ ਮੋਬਾਈਲ ਬਾਰੇ ਨਹੀਂ ਸੋਚਿਆ ਸੀ ਵੀ ਹਰ ਹੱਥ ਵਿੱਚ ਮੋਬਾਈਲ ਹੋਵੇਗਾ, ਅੱਜ ਹਰ ਹੱਥ ਵਿੱਚ ਮੋਬਾਈਲ ਹੈ। ਸੋ ਇਸੇ ਤਰ੍ਹਾਂ ਹੀ ਸਮਾਰਟਫੋਨ ਆਏ, ਪਹਿਲਾਂ ਛੋਟੇ ਫੋਨ ਸੀ, ਫਿਰ ਸਮਾਰਟਫੋਨ ਆਏ, ਫਿਰ ਸਮਾਰਟਫੋਨ ਅੱਜ ਹਰ ਵਿੱਚ ਸਮਾਰਟਫੋਨ ਹੈ। ਹੁਣ ਸਮਾਰਟਫੋਨਾਂ ਤੋਂ AI phone ਆਉਣ ਲੱਗੇ, ਜਿਹਦੇ ਵਿੱਚ ਬਾਏ ਡਿਫਾਲਟ ਫੋਨਸ ਦੇ ਅੰਦਰ AI ਦਾ ਫੰਕਸ਼ਨ ਹੈ। ਤਾਂ ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀਆਂ ਜਿਹੜੀਆਂ ਮੂਲ ਸਮੱਸਿਆਵਾਂ ਨੇ, ਉਹ ਚਾਹੇ ਤੁਸੀਂ ਆਬਾਦੀ ਦੀ ਲਾ ਲਓ ਜਾਂ ਪਾਣੀ ਦੀ ਲਾ ਲਓ। ਪਾਣੀ, ਸਾਡੇ ਕੋਲ ਪਾਣੀ ਇੱਕ ਤਾਂ ਕੈਮੀਕਲ ਵਾਲਾ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ, ਪਾਣੀ ਸਾਫ਼ ਨਹੀਂ ਹੈਗਾ ਪੀਣ ਯੋਗ, ਅਤੇ ਦੂਜਾ ਪਾਣੀ ਘੱਟ ਰਿਹਾ ਵਾ ਧਰਤੀ ਥੱਲੇ, ਜੋ ਸਾਇੰਟੀਫਿਕ ਰਿਪੋਰਟਸ ਆ ਰਹੀਆਂ ਨੇ। ਅਤੇ ਤੀਸਰਾ ਆਹ ਫਲੱਡ ਦੀ ਸਮੱਸਿਆ ਆਈ ਹੈ ਰੀਸੈਂਟਲੀ, ਜਿਸ ਵਿੱਚ ਕਾਫੀ ਨੁਕਸਾਨ ਝੱਲਣਾ ਪਿਆ ਹੈ। ਅਤੇ ਹੋਰ ਤਰ੍ਹਾਂ ਦੀ ਅੱਜ ਕੱਲ੍ਹ ਕੈਂਸਰ ਦੀ ਬਹੁਤ ਪੰਜਾਬ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਸੋ ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ, ਇਸ ਨੂੰ AI ਦੇ ਸਿਸਟਮ ਨਾਲ ਬਹੁਤ ਸਮੇਂ ਤੋਂ ਪਹਿਲਾਂ ਹੀ ਡਿਟੈਕਟ ਕੀਤਾ ਜਾ ਸਕਦਾ ਹੈ ਅਤੇ ਜੋ ਸਹੀ ਆਪਾਂ ਨੂੰ ਐਕਸ਼ਨ ਲੈਣ ਦੀ ਲੋੜ ਹੈ ਇਸ ਤਰ੍ਹਾਂ ਦੀਆਂ ਪ੍ਰੋਬਲਮ ਦੇ ਵਿੱਚ, ਅਗਰ ਸਾਡੇ ਕੋਲ ਪ੍ਰੋਪਰ AI system ਹੋਣਗੇ ਤਾਂ ਸਮੇਂ ਰਹਿੰਦਿਆਂ ਹੀ ਇਹਨਾਂ ਚੀਜ਼ਾਂ ਨੂੰ ਅੱਛੇ ਤਰੀਕੇ ਨਾਲ ਕੰਟਰੋਲ ਕੀਤਾ ਜਾ ਸਕਦਾ। ਸੋ ਮੇਰੀ ਜਾਂ ਸਾਡੀ ਸੰਸਥਾ ਦੀ ਵੀ ਇਹੀ ਹੈ ਕਿ ਪਹਿਲਾਂ ਤਾਂ ਸਭ ਤੋਂ ਵੱਧ ਜੋ ਸਾਡੇ ਯੰਗ ਬੱਚੇ ਨੇ, ਸਾਡੇ ਕੋਲ ਲਗਭਗ ਨਰਸਰੀ ਤੋਂ ਲੈ ਕੇ 12ਵੀਂ ਤੱਕ ਲਗਭਗ ਪੰਜਾਬ ਦੇ ਅੰਦਰ ਜੋ ਰਿਪੋਰਟਾਂ ਦੱਸਦੀਆਂ ਨੇ 60 ਲੱਖ ਬੱਚਾ ਹੈ। ਸਾਡੇ ਕੋਲ 27,000 ਸਕੂਲ ਹੈ, 19,000 ਸਰਕਾਰੀ ਸਕੂਲ ਹੈ ਅਤੇ 8,000 ਪ੍ਰਾਈਵੇਟ ਸਕੂਲ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਉਹ 60 ਲੱਖ ਬੱਚਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ AI ਨਾਲ ਜੁੜੇ, AI ਬਾਰੇ ਜਾਣਕਾਰੀ ਲਵੇ, AI skill ਨੂੰ ਸਿੱਖੇ ਅਤੇ 12ਵੀਂ ਤੋਂ ਬਾਅਦ ਉਸਨੂੰ ਐਜ਼ ਏ AI profession, ਇਸ ਨੂੰ ਐਜ਼ ਏ ਪ੍ਰੋਫੈਸ਼ਨ ਅਡੋਪਟ ਕਰੇ ਅਤੇ ਜਿਸ ਤਰ੍ਹਾਂ ਦੁਨੀਆ ਗਰੋ ਕਰ ਰਹੀ ਹੈ ਉਸ ਗਰੋਥ ਦਾ ਸਾਡੇ ਬੱਚੇ ਵੀ ਹਿੱਸਾ ਬਣਨ।
ਜੇ ਅਸੀਂ ਜੋਬਸ ਦੀ ਗੱਲ ਕਰੀਏ, ਫੋਰ ਐਗਜ਼ਾਮਪਲ ਜਿਵੇਂ ਵੀਡੀਓ ਐਡੀਟਿੰਗ ਦੀ ਤੁਸੀਂ ਗੱਲ ਕੀਤੀ ਸੀ, ਹੁਣ ਵੀਡੀਓ ਐਡੀਟਿੰਗ ਤਾਂ AI ਨੇ ਆਪਣੇ ਆਪ ਕਰ ਦੇਣੀ ਆ, ਤਾਂ ਜਿਵੇਂ ਜਿਹੜੀ ਵੀਡੀਓ ਐਡੀਟਿੰਗ ਦੇ ਐਪ ਨੇ ਇਹਨਾਂ 'ਤੇ ਇੱਕ ਹਮਲਾ ਹੋਏਗਾ ਸਿੱਧੇ ਤੌਰ 'ਤੇ, ਤੇ ਹੋਰ ਵੀ ਕਿਹੜੇ ਐਗਜ਼ਾਮਪਲਸ ਨੇ ਜਿਹੜੇ ਤੁਸੀਂ ਦੇਣਾ ਚਾਹੋਗੇ ਜਿਹੜੇ ਕਿ ਰਿਪਲੇਸ ਹੋਣਗੇ?
ਦੇਖੋ ਜੀ, ਬਦਲਾਅ ਇੱਕ ਕੁਦਰਤ ਦਾ ਨੇਚਰ ਦਾ ਇੱਕ ਲਾਅ ਹੈ, ਕਾਨੂੰਨ ਹੈ ਕੁਦਰਤ ਦਾ, ਚੇਂਜ ਹੋਣਾ ਹੀ ਹੋਣਾ। ਜਿਹੜੀ ਚੀਜ਼ 100 ਸਾਲ ਪਹਿਲਾਂ ਸੀ ਉਹ ਅੱਜ ਨਹੀਂ ਹੈ। ਇਸੇ ਤਰ੍ਹਾਂ ਹੀ ਜਿਹੜੀ ਚੀਜ਼ ਅੱਜ ਹੈ, 50 ਸਾਲ 100 ਸਾਲ ਬਾਅਦ ਸਾਨੂੰ ਨਜ਼ਰ ਨਹੀਂ ਆਵੇਗੀ। ਜਿਹੜੇ ਸਿਸਟਮ ਪਹਿਲਾਂ ਚੱਲਦੇ ਸੀ ਉਹ ਅੱਜ ਨਹੀਂ ਹੈਗੇ। ਐਗਜ਼ਾਮਪਲ, ਤੁਸੀਂ ਕਿਸੇ ਨੋਕੀਆ ਮੋਬਾਈਲ ਦੀ ਐਗਜ਼ਾਮਪਲ ਲਾ ਲਓ, ਜਿਹੜੇ 20 ਸਾਲ ਪਹਿਲਾਂ ਹਰ ਹੱਥ ਵਿੱਚ ਨੋਕੀਆ ਮੋਬਾਈਲ ਹੁੰਦਾ ਸੀ, ਅੱਜ ਸਾਨੂੰ ਕਿਤੇ ਨਜ਼ਰ ਨਹੀਂ ਆ ਰਿਹਾ। ਸੋ ਇਸੇ ਤਰ੍ਹਾਂ ਹੀ ਹੈ, ਜੋ ਟੂਲ ਅਸੀਂ ਅੱਜ ਯੂਜ਼ ਕਰ ਰਹੇ ਹਾਂ, ਆਉਣ ਵਾਲੇ ਸਮੇਂ ਵਿੱਚ 5 ਸਾਲ 10 ਸਾਲ ਦੇ ਵਿੱਚ ਉਹ ਸਾਨੂੰ ਕਿਤੇ ਨਜ਼ਰ ਨਹੀਂ ਆਉਣਗੇ, ਕਿਉਂਕਿ ਜਿਹੜੀ ਟੈਕਨੋਲੋਜੀ ਹੈ ਉਹ ਲਗਾਤਾਰ ਅਪਗ੍ਰੇਡ ਹੁੰਦੀ ਹੈ। ਸੋ ਉਸ ਅਪਗ੍ਰੇਡ ਦਾ ਜਿਹੜਾ ਪ੍ਰੋਸੈਸ ਹੈ, ਸਾਨੂੰ ਉਹ ਅਪਣਾਉਣਾ ਹੀ ਪਵੇਗਾ ਅਗਰ ਅਸੀਂ ਸਮੇਂ ਦੇ ਨਾਲ ਚੱਲਾਂਗੇ। ਅਗਰ ਨਹੀਂ ਚੱਲਾਂਗੇ ਤਾਂ ਸਮੇਂ ਤੋਂ ਪਿਛੜ ਜਾਵਾਂਗੇ। ਤੁਸੀਂ ਵੀਡੀਓ ਦੀ ਗੱਲ ਕੀਤੀ ਹੈ, ਵੀਡੀਓ ਐਡੀਟਿੰਗ ਦੀ, ਇਸ ਤਰ੍ਹਾਂ ਦੇ ਬਹੁਤ ਟੂਲਸ ਨੇ, ਦੋ ਤਿੰਨ ਟੂਲਸ ਤੁਹਾਨੂੰ ਮੈਂ ਦੱਸ ਦਿੰਦਾ। ਕੈਨਵਾ ਦਾ ਟੂਲ ਹੈ, ਕੈਨਵਾ AI ਹੈ, ਅਡੋਬ AI ਹੈ। ਇਸ ਵਿੱਚ ਇੱਕ ਪ੍ਰੋਫਾਈਲ ਆਉਂਦਾ ਹੈ ਜਨਰੇਟਿਵ AI। Generative AI ਇੱਕ ਇਹੋ ਜਿਹੀ ਟੈਕਨੋਲੋਜੀ ਹੈ ਜਿਸ ਵਿੱਚ ਅੱਜ ਬਹੁਤ ਜੋ ਯੂਥ ਨੇ ਜਾਂ ਬੱਚੇ ਨੇ, ਉਹ ਇਸ ਏਰੀਆ ਦੇ ਵਿੱਚ ਬਹੁਤ ਬੱਚੇ ਕੰਮ ਕਰ ਰਹੇ ਨੇ ਔਰ ਬਹੁਤ ਅੱਛਾ ਸਕਸੈਸ ਅਚੀਵ ਕਰ ਰਹੇ ਨੇ। ਇਸ ਵਿੱਚ ਕੀ ਹੈ, ਤੁਸੀਂ ਆਪਣਾ ਪ੍ਰੋਮਪਟ ਦੇਣਾ ਹੈ ਸਿਸਟਮ ਨੂੰ, ਉਹ ਜੋ ਵੀ ਤੁਹਾਡਾ ਪ੍ਰੋਮਪਟ ਹੈ ਉਸ ਹਿਸਾਬ ਨਾਲ ਸਿਸਟਮ ਨੇ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈ ਉਹ ਜਨਰੇਟ ਕਰ ਦੇਣੀ ਹੈ। ਸੋ ਉਹ ਜਿਹੜਾ ਪ੍ਰੋਮਪਟ ਕਿਵੇਂ ਲਿਖਣਾ ਹੈ ਤਾਂ ਕਿ ਸਿਸਟਮ ਜੋ ਤੁਸੀਂ ਪੁੱਛਿਆ ਹੈ, ਜੋ ਤੁਹਾਡੀ ਰਿਕੁਆਇਰਮੈਂਟ ਹੈ, ਉਹੀ ਐਗਜ਼ੈਕਟ ਚੀਜ਼ ਤੁਹਾਨੂੰ ਦੇਵੇ। ਸੋ ਇਹ ਵੀ ਇੱਕ ਸਕਿੱਲ ਹੈ। ਸੋ ਇਸ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਬਹੁਤ ਕੁਝ ਸਿੱਖਣਾ ਪਵੇਗਾ ਤਾਂ ਕਿ ਓਵਰਆਲ ਜੋ ਦੁਨੀਆ ਦੀ ਤਰੱਕੀ ਹੋ ਰਹੀ ਹੈ ਉਸ ਤਰੱਕੀ ਦਾ ਅਸੀਂ ਵੀ ਹਿੱਸਾ ਬਣ ਸਕੀਏ।
ਤੁਸੀਂ AI ਦੀ ਫੀਲਡ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ ਤੇ ਤੁਹਾਨੂੰ ਕਿਸ ਚੀਜ਼ ਨੇ ਇੰਸਪਾਇਰ ਕੀਤਾ ਇਸ ਫੀਲਡ ਲਈ?
ਸਾਡਾ AI ਜਾਂ ਰੋਬੋਟਿਕਸ ਹੈ ਜਾਂ ਹੋਰ ਐਡਵਾਂਸ ਟੈਕਨੋਲੋਜੀ ਨਾਲ ਸੰਬੰਧ ਇਹ ਲਗਭਗ ਲਗਭਗ 2002 ਤੋਂ ਹੈ। ਅਤੇ ਉਹ ਸਮਾਂ ਸੀ ਜਦੋਂ ਉਹਨਾਂ ਸਮਿਆਂ ਦੇ ਵਿੱਚ IT field ਕਾਫੀ ਜ਼ਿਆਦਾ ਮਤਲਬ ਐਡਵਾਂਸ ਮੰਨਿਆ ਜਾਂਦਾ ਸੀ, ਇਨਫੋਰਮੇਸ਼ਨ ਟੈਕਨੋਲੋਜੀ। ਉਹਨਾਂ ਸਮੇਂ 'ਚ ਸ਼ਾਇਦ AI ਬਾਰੇ ਇੰਨਾ ਜ਼ਿਕਰ ਨਹੀਂ ਸੀ। ਤਾਂ IT ਨਾਲ ਅਸੀਂ ਉਹਨਾਂ ਸਮੇਂ ਤੋਂ ਜੁੜੇ, ਫਿਰ ਹੌਲੀ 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 ਜਦੋਂ ਸਿਸਟਮ ਦਾ ਹਿੱਸਾ ਬਣੇ, ਚੀਜ਼ਾਂ ਦੇਖੀਆਂ, ਕੰਪਨੀਆਂ ਕਿਵੇਂ ਕੰਮ ਕਰਦੀਆਂ ਨੇ, ਕੰਪਨੀ ਦੇ ਸਿਸਟਮ ਕਿਵੇਂ ਕੰਮ ਕਰਦੇ ਨੇ, ਉਹਦੇ ਵਿੱਚ AI ਕਿਸ ਤਰ੍ਹਾਂ ਯੂਜ਼ ਹੋ ਰਿਹਾ ਸਾਰਾ। ਸੋ ਹੌਲੀ ਹੌਲੀ ਉਹ ਚੀਜ਼ਾਂ ਸਿੱਖੀਆਂ ਨੇ। ਅਤੇ ਉਸ ਤੋਂ ਬਾਅਦ ਇਹੀ ਚੀਜ਼ ਪਹਿਲਾਂ ਕੀ ਹੁੰਦਾ ਸੀ, ਕੁਛ ਸਮਾਂ ਪਹਿਲਾਂ ਜਿਹੜੀਆਂ ਐਡਵਾਂਸ ਟੈਕਨੋਲੋਜੀ ਹੈ ਜਾਂ AI ਹੈ ਜਾਂ ਸੋਫਟਵੇਅਰ ਹੈ, ਇਹ ਯੂਨੀਵਰਸਿਟੀ ਲੈਵਲ 'ਤੇ ਸਿਖਾਈ ਜਾਂਦੀ ਸੀ ਕੁਛ ਸਾਲ ਪਹਿਲਾਂ। ਫਿਰ ਹੌਲੀ ਹੌਲੀ ਜੋ ਭਾਰਤ ਸਰਕਾਰ ਹੈ ਇਹਨਾਂ ਚੀਜ਼ਾਂ ਨੂੰ, ਤਰੱਕੀ ਹੀ ਇਹਨਾਂ ਚੀਜ਼ਾਂ ਵਿੱਚ ਇੰਨੀ ਹੋ ਰਹੀ ਹੈ ਕਿ ਇਹਨਾਂ ਚੀਜ਼ਾਂ ਨੂੰ ਉਹ ਸਕੂਲ ਲੈਵਲ ਤੱਕ ਲੈ ਗਈ। ਹੁਣ ਕੀ ਹੋ ਰਿਹਾ, ਹੁਣ ਸਕੂਲ ਲੈਵਲ 'ਤੇ ਵੀ ਜੋ AI ਦੀ ਫੰਡਾਮੈਂਟਲ ਸਕਿੱਲ ਹੈ ਉਹ ਦਿੱਤੀ ਜਾ ਰਹੀ ਹੈ। ਅਗਰ ਤੁਸੀਂ ਵੱਡੇ ਮੁਲਕਾਂ ਦੀ ਗੱਲ ਕਰੋਗੇ, ਅਮੈਰੀਕਾ ਦੀ ਗੱਲ ਕਰ ਲਓ, ਤੁਸੀਂ ਚਾਈਨਾ ਦੀ ਗੱਲ ਕਰ ਲਓ, ਉਹਨਾਂ ਨੇ AI skill ਨੂੰ ਮੈਂਡੇਟਰੀ ਬਣਾ ਦਿੱਤਾ ਕਿ ਗ੍ਰੇਡ 1 ਕਲਾਸ 1 ਤੋਂ ਹੀ ਬੱਚਿਆਂ ਨੂੰ AI skill ਸਿਖਾਈ ਜਾਵੇਗੀ। ਸੋ ਹਰ ਇੱਕ ਦੇਸ਼ ਹੈ ਜਿਹੜਾ ਵੀ ਵੈਸਟਰਨ ਮੁਲਕ ਨੇ ਜਾਂ ਡਿਵੈਲਪਡ ਮੁਲਕ ਨੇ, ਉਹਨਾਂ ਨੇ ਟਾਰਗੇਟ ਸੈੱਟ ਕੀਤੇ ਨੇ 2035 2040 ਤੱਕ ਕਿ ਅਸੀਂ ਇੰਨੀ AI skill man power ਹੈ, ਇੰਨੇ ਕਰੋੜ ਅਸੀਂ ਬੰਦਾ ਜਨਰੇਟ ਕਰਨਾ ਹੀ ਕਰਨਾ। ਉਸੇ ਤਹਿਤ ਭਾਰਤ ਸਰਕਾਰ ਵੀ ਇਸ ਪੈਸੇ ਵੱਲ, ਇਸ ਪਾਸੇ ਵੱਲ ਕਾਫੀ ਪੈਸਾ ਇਨਵੈਸਟ ਕਰੀ ਹੈ। ਸਾਡਾ ਵੀ ਯੂਥ AI ਨਾਲ ਹੌਲੀ ਹੌਲੀ ਜੁੜ ਰਿਹਾ ਹੈ। ਪਰ ਜੋ ਮੌਜੂਦਾ ਸਮਾਂ ਜਿੰਨੀ AI ਦੀ ਡਿਮਾਂਡ ਹੈ, ਬਟ ਸਾਡੇ ਕੋਲ ਓਨੇ ਬੰਦੇ ਨਹੀਂ ਹੈਗੇ। ਸੋ ਸਾਡਾ ਵੀ ਇਹੀ ਸੁਨੇਹਾ ਹੈ ਪੰਜਾਬ ਦੇ ਯੂਥ ਨੂੰ ਕਿ ਵੱਧ ਤੋਂ ਵੱਧ ਤੁਸੀਂ AI skill ਜਾਂ AI area ਨਾਲ ਜੁੜੋ, ਵੱਧ ਤੋਂ ਵੱਧ ਸਕਿੱਲ ਅਚੀਵ ਕਰੋ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਤੁਹਾਡਾ ਫਿਊਚਰ ਹੈ, ਉਹ ਸਿਕਿਉਰ ਹੋ ਸਕੇ।
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਪੇਰੈਂਟਸ ਨੂੰ ਵੀ, ਖਾਸ ਕਰਕੇ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਨੂੰ AI ਨਾਲ ਜੋੜੋ, ਚਾਹੇ ਬੱਚਾ ਤੁਹਾਡਾ ਪਹਿਲੀ ਕਲਾਸ ਵਿੱਚ ਹੈ, ਚਾਹੇ 10ਵੀਂ 'ਚ, ਚਾਹੇ 12ਵੀਂ 'ਚ ਹੈ, ਉਹਨਾਂ ਨੂੰ ਇਹ ਸਕਿੱਲ ਨਾਲ ਜੋੜੋ, AI ਬਾਰੇ ਗੱਲ ਕਰੋ। ਤੁਹਾਡੇ ਬੱਚੇ YouTube ਵਗੈਰਾ 'ਤੇ ਅੱਜ ਕੱਲ੍ਹ ਕਾਰਟੂਨ ਆਪਾਂ ਦੇਖ ਰਹੇ ਹਾਂ, ਸਕਰੀਨ ਟਾਈਮ ਬਹੁਤ ਹੈ, ਬਹੁਤ ਸ਼ਿਕਾਇਤਾਂ ਸਾਨੂੰ ਵੀ ਆਉਂਦੀਆਂ ਨੇ ਪੇਰੈਂਟਸ ਦੀਆਂ ਕਿ ਬੱਚੇ ਬਹੁਤ ਕਈ ਕਈ ਘੰਟੇ ਕਾਰਟੂਨਸ ਵਗੈਰਾ ਦੇਖਦੇ ਨੇ ਜਾਂ ਗੇਮਸ ਵਗੈਰਾ ਖੇਡਦੇ ਨੇ। ਉਹਦੇ ਨਾਲ ਕੀ ਹੈ, ਬੱਚਿਆਂ ਦੇ ਨਿਗਾਹ 'ਤੇ, ਦਿਮਾਗ 'ਤੇ ਬਹੁਤ ਗਲਤ ਅਸਰ ਪੈਂਦਾ ਹੈ। ਸੋ ਬੈਟਰ ਹੈ ਕਿ ਆਪਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਸਕਿੱਲ ਵੱਲ ਜੋੜੀਏ, ਤਾਂ ਕਿ ਸਕੂਲ ਦੇ ਵਿੱਚ ਅਗਰ ਬੱਚਾ ਇਸ ਚੀਜ਼ ਨਾਲ ਜੁੜਿਆ ਰਹੇਗਾ ਤਾਂ ਅਗਰ 12ਵੀਂ ਤੋਂ ਬਾਅਦ ਬੱਚੇ ਨੇ ਕੋਈ ਪ੍ਰੋਫੈਸ਼ਨਲ ਕੋਰਸ ਕਰਨਾ ਹੈ, ਡਿਗਰੀ ਕਰਨੀ ਹੈ ਜਾਂ ਹਾਇਰ ਸਟੱਡੀ ਕਰਨੀ ਹੈ, ਤਾਂ ਬੱਚੇ ਨੂੰ ਬੜੀ ਕਲੀਅਰ ਵਿਜ਼ੀਬਿਲਟੀ ਹੋਵੇਗੀ ਕਿ ਹਾਂ, ਇਹ ਮੇਰਾ ਟਰੈਕ ਹੈ, ਆਹ ਮੈਂ ਕਰਨਾ, ਇਹ ਚੀਜ਼ ਅਗਲੇ 150 ਸਾਲ ਮਾਰਕੀਟ ਦੇ ਵਿੱਚ ਰਹੇਗੀ ਔਰ ਬੱਚੇ ਦਾ ਜੋ ਸਕਸੈਸ ਹੈ ਬਹੁਤ ਹਾਈ ਹੋਵੇਗਾ। ਔਰ ਜਿਸ ਤਰ੍ਹਾਂ ਅੱਜ ਆਪਾਂ ਦੇਖ ਰਹੇ ਹਾਂ ਕਿ ਅਨਇੰਪਲੋਇਮੈਂਟ ਦੀ ਬੜੀ ਦਿੱਕਤ ਆ ਰਹੀ ਹੈ, ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਸੋ AI ਇੱਕ ਐਸੀ ਚੀਜ਼ ਹੈ ਜੋ ਥੋੜ੍ਹੀਆਂ ਬਹੁਤ ਨੌਕਰੀਆਂ ਰਿਪਲੇਸ ਹੋਣਗੀਆਂ ਵੀ, ਬਟ ਬਹੁਤ ਜ਼ਿਆਦਾ ਓਪਰਚੁਨਿਟੀਜ਼ ਕ੍ਰੀਏਟ ਹੋਣਗੀਆਂ। ਸੋ ਸਾਡਾ ਇਹੀ ਸੁਨੇਹਾ ਹੈ ਕਿ ਆਪਦੇ ਬੱਚੇ ਨੂੰ ਵੱਧ ਤੋਂ ਵੱਧ AI skill ਨਾਲ ਜੋੜੋ।
ਇਹ ਸਨ ਨਵਪ੍ਰੀਤ ਸਿੰਘ ਤੁੰਗ, ਜੋ ਕਿ AI ਮੈਂਟੌਰ ਨੇ, ਜਿਨ੍ਹਾਂ ਨੇ AI ਦੇ ਭਵਿੱਖ ਬਾਰੇ ਦੱਸਿਆ, ਇਸ ਦੀ ਅਹਿਮੀਅਤ ਬਾਰੇ ਦੱਸਿਆ। ਤੇ ਅਸੀਂ ਵੀ ਅਪੀਲ ਕਰਦੇ ਹਾਂ ਦਰਸ਼ਕਾਂ ਨੂੰ ਕਿ ਉਹ ਵੀ ਆਪਣਾ ਜਿਹੜਾ ਸਮਾਂ ਵਾ ਉਹ ਇਸ ਪਾਸੇ ਲਗਾਉਣ, ਕਿਉਂਕਿ ਜਿਵੇਂ AI ਆਪਣੀ ਇੰਟੈਲੀਜੈਂਸ ਹੈ ਜਿਹੜੀ ਉਹ ਲਗਾਤਾਰ ਮਨੁੱਖ ਜ਼ਰੀਏ ਵਧਾ ਰਿਹਾ ਵਾ, ਤੇ ਸਾਨੂੰ ਵੀ ਆਪਣੀ ਇੰਟੈਲੀਜੈਂਸ ਨੂੰ ਵਧਾਉਣ ਦੀ ਲੋੜ ਆ, ਦਿਮਾਗ ਨੂੰ ਵਧਾਉਣ ਦੀ ਲੋੜ ਆ, ਨਾ ਕਿ ਜੋ ਰੀਲਾਂ ਦੇਖ ਕੇ ਆਪਣੇ ਜਿਹੜਾ ਅਟੈਂਸ਼ਨ ਸਪੈਨ ਆ ਉਹਨੂੰ ਘੱਟ ਕਰਨ ਦੀ ਲੋੜ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਅਸੀਂ ਇਜਾਜ਼ਤ ਲੈਂਦੇ ਹਾਂ। ਧੰਨਵਾਦ।